ਅਮਰੀਕਾ ਦੇ ਵਿੱਚ ਘਰਾਂ ਦੀ ਸੇਲ ਜਿਹੜੀ ਆ ਉਹ ਲੋਐਸਟ ਲੈਵਲ ਹੈਗੀ ਆ। 2009 ਸਨ ਤੋਂ ਬਾਅਦ ਇਹ ਜਿਹੜੀ ਸਿਚੁਏਸ਼ਨ ਆ ਪਹੁੰਚੀ ਆ। ਮਈ ਮਹੀਨੇ ਦੇ ਵਿੱਚ 0.7% ਹੋਮ ਸੇਲਸ ਡਾਊਨ ਗਈ ਹੈਗੀ ਆ ਪਿਛਲੇ ਮਹੀਨੇ ਦੇ ਨਾਲੋਂ। ਨੈਸ਼ਨਲ ਐਸੋਸੀਏਸ਼ਨ ਆਫ ਰੀਅਲਟਰ ਦੇ ਚੀਫ ਇਕਨੋਮਿਸਟ ਲਾਰੈਂਸ ਯਨ, ਉਹਨਾਂ ਨੇ ਕਿਹਾ ਹੈ ਵੀ ਜਿਹੜੇ ਸੇਲਸ ਫਿਗਰ ਆ ਇਹ ਸਟੇਬਲ ਹੈਗੇ ਆ, ਪਰ ਸਲੱਗਿਸ਼ ਸੇਲਸ ਐਕਟੀਵਿਟੀ ਲੈਵਲ ਦੇ ਉੱਤੇ ਹੈਗੇ ਆ। ਚੈਲੰਜ ਕੀ ਆ ਵੀ ਹੋਮ ਪ੍ਰਾਈਸਸ 52% ਅਪ ਆ ਮਈ 2019 ਨਾਲੋਂ। ਸੋ 2019 ਤੋਂ ਲੈ ਕੇ 2025 ਤਾਈਂ 50% ਘਰਾਂ ਦੀਆਂ ਪ੍ਰਾਈਸਾਂ ਵਧੀਆਂ ਹੈਗੀਆਂ, ਕਈ ਏਰੀਏ ਤਾਂ ਹੋਰ ਵੀ ਜ਼ਿਆਦਾ ਵਧੀਆਂ ਹੈਗੀਆਂ, ਜਦ ਕਿ ਜਿਹੜੇ ਲੋਕਾਂ ਦੀਆਂ ਤਨਖਾਹਾਂ ਇੰਨੀਆਂ ਨਹੀਂ ਵਧੀਆਂ ਹੈਗੀਆਂ। ਦੂਸਰੇ ਪਾਸੇ ਜੋ 3-4 ਸਾਲ ਪਹਿਲਾਂ ਇੰਟਰਸਟ ਰੇਟ 2.5% ਤੇ ਸੀ, ਉਹ 7% ਦੇ ਲਾਗੇ ਛਾਗੇ ਪਹੁੰਚਿਆ ਹੋਇਆ ਹੈਗਾ। ਸੋ ਲੋਕਾਂ ਦੀ ਪੇਮੈਂਟ ਜਿਹੜੀ ਆ ਉਹ ਬਹੁਤ ਜ਼ਿਆਦਾ ਬਣਦੀ ਹੈਗੀ ਆ। ਸੋ 15 ਸਾਲਾਂ ਬਾਅਦ ਘਰਾਂ ਦੀ ਸੇਲ ਇੰਨੀ ਸਲੋ ਜਿਹੜੀ ਆ ਇਸ ਟਾਈਮ ਅਮਰੀਕਾ ਦੇ ਵਿੱਚ ਚੱਲ ਰਹੀ ਹੈ।
ਜੀ, ਹੁਣ ਇੱਥੇ ਹੀ ਜਿਹੜਾ ਹਰਜੋਤ ਸਿੰਘ ਜੀ ਪ੍ਰੋਗਰਾਮ ਦੀ ਸਮਾਪਤੀ ਆ। ਮੇਰੇ ਰਾਜਕਰਮੀਤ ਸਿੰਘ ਵੱਲੋਂ
ਤੇ ਹਰਜੋਤ ਸਿੰਘ ਵੱਲੋਂ
ਸਭ ਨੂੰ ਪਿਆਰ ਸਤਿਕਾਰ ਸਹਿਤ ਨਿੱਘੀ ਜਿਹੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੁਣਦੇ ਰਹੋ, ਦੇਖਦੇ ਰਹੋ Punjabi Radio USA.
US. ਅਮਰੀਕਾ ਦੇ ਵਿੱਚ ਘਰਾਂ ਦੀ ਸੇਲ ਜਿਹੜੀ ਆ ਉਹ ਲੋਐਸਟ ਲੈਵਲ ਹੈਗੀ ਆ। 2009 ਸਨ ਤੋਂ ਬਾਅਦ ਇਹ ਜਿਹੜੀ ਸਿਚੁਏਸ਼ਨ ਆ ਪਹੁੰਚੀ ਆ। ਮਈ ਮਹੀਨੇ ਦੇ ਵਿੱਚ 0.7% ਹੋਮ ਸੇਲਸ ਡਾਊਨ ਗਈ ਹੈਗੀ ਆ ਪਿਛਲੇ ਮਹੀਨੇ ਦੇ ਨਾਲੋਂ। ਨੈਸ਼ਨਲ ਐਸੋਸੀਏਸ਼ਨ ਆਫ ਰੀਅਲਟਰ ਦੇ ਚੀਫ ਇਕਨੋਮਿਸਟ ਲਾਰੈਂਸ ਯਨ, ਉਹਨਾਂ ਨੇ ਕਿਹਾ ਹੈ ਵੀ ਜਿਹੜੇ ਸੇਲਸ ਫਿਗਰ ਆ ਇਹ ਸਟੇਬਲ ਹੈਗੇ ਆ, ਪਰ ਸਲੱਗਿਸ਼ ਸੇਲਸ ਐਕਟੀਵਿਟੀ ਲੈਵਲ ਦੇ ਉੱਤੇ ਹੈਗੇ ਆ। ਚੈਲੰਜ ਕੀ ਆ ਵੀ ਹੋਮ ਪ੍ਰਾਈਸਸ 52% ਅਪ ਆ ਮਈ 2019 ਨਾਲੋਂ। ਸੋ 2019 ਤੋਂ ਲੈ ਕੇ 2025 ਤਾਈਂ 50% ਘਰਾਂ ਦੀਆਂ ਪ੍ਰਾਈਸਾਂ ਵਧੀਆਂ ਹੈਗੀਆਂ, ਕਈ ਏਰੀਏ ਤਾਂ ਹੋਰ ਵੀ ਜ਼ਿਆਦਾ ਵਧੀਆਂ ਹੈਗੀਆਂ, ਜਦ ਕਿ ਜਿਹੜੇ ਲੋਕਾਂ ਦੀਆਂ ਤਨਖਾਹਾਂ ਇੰਨੀਆਂ ਨਹੀਂ ਵਧੀਆਂ ਹੈਗੀਆਂ। ਦੂਸਰੇ ਪਾਸੇ ਜੋ 3-4 ਸਾਲ ਪਹਿਲਾਂ ਇੰਟਰਸਟ ਰੇਟ 2.5% ਤੇ ਸੀ, ਉਹ 7% ਦੇ ਲਾਗੇ ਛਾਗੇ ਪਹੁੰਚਿਆ ਹੋਇਆ ਹੈਗਾ। ਸੋ ਲੋਕਾਂ ਦੀ ਪੇਮੈਂਟ ਜਿਹੜੀ ਆ ਉਹ ਬਹੁਤ ਜ਼ਿਆਦਾ ਬਣਦੀ ਹੈਗੀ ਆ। ਸੋ 15 ਸਾਲਾਂ ਬਾਅਦ ਘਰਾਂ ਦੀ ਸੇਲ ਇੰਨੀ ਸਲੋ ਜਿਹੜੀ ਆ ਇਸ ਟਾਈਮ ਅਮਰੀਕਾ ਦੇ ਵਿੱਚ ਚੱਲ ਰਹੀ ਹੈ।
ਜੀ, ਹੁਣ ਇੱਥੇ ਹੀ ਜਿਹੜਾ ਹਰਜੋਤ ਸਿੰਘ ਜੀ ਪ੍ਰੋਗਰਾਮ ਦੀ ਸਮਾਪਤੀ ਆ। ਮੇਰੇ ਰਾਜਕਰਮੀਤ ਸਿੰਘ ਵੱਲੋਂ
ਤੇ ਹਰਜੋਤ ਸਿੰਘ ਵੱਲੋਂ
ਸਭ ਨੂੰ ਪਿਆਰ ਸਤਿਕਾਰ ਸਹਿਤ ਨਿੱਘੀ ਜਿਹੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੁਣਦੇ ਰਹੋ, ਦੇਖਦੇ ਰਹੋ Punjabi Radio USA.
US. ਅਮਰੀਕਾ ਦੇ ਵਿੱਚ ਘਰਾਂ ਦੀ ਸੇਲ ਜਿਹੜੀ ਆ ਉਹ ਲੋਐਸਟ ਲੈਵਲ ਹੈਗੀ ਆ। 2009 ਸਨ ਤੋਂ ਬਾਅਦ ਇਹ ਜਿਹੜੀ ਸਿਚੁਏਸ਼ਨ ਆ ਪਹੁੰਚੀ ਆ। ਮਈ ਮਹੀਨੇ ਦੇ ਵਿੱਚ 0.7% ਹੋਮ ਸੇਲਸ ਡਾਊਨ ਗਈ ਹੈਗੀ ਆ ਪਿਛਲੇ ਮਹੀਨੇ ਦੇ ਨਾਲੋਂ। ਨੈਸ਼ਨਲ ਐਸੋਸੀਏਸ਼ਨ ਆਫ ਰੀਅਲਟਰ ਦੇ ਚੀਫ ਇਕਨੋਮਿਸਟ ਲਾਰੈਂਸ ਯਨ, ਉਹਨਾਂ ਨੇ ਕਿਹਾ ਹੈ ਵੀ ਜਿਹੜੇ ਸੇਲਸ ਫਿਗਰ ਆ ਇਹ ਸਟੇਬਲ ਹੈਗੇ ਆ, ਪਰ ਸਲੱਗਿਸ਼ ਸੇਲਜ਼ ਐਕਟੀਵਿਟੀ ਲੈਵਲ ਦੇ ਉੱਤੇ ਹੈਗੇ ਆ। ਚੈਲੰਜ ਕੀ ਆ ਵੀ ਹੋਮ ਪ੍ਰਾਈਸਸ 52% ਅਪ ਆ ਮਈ 2019 ਨਾਲੋਂ। ਸੋ 2019 ਤੋਂ ਲੈ ਕੇ 2025 ਤਾਈਂ 50% ਘਰਾਂ ਦੀਆਂ ਪ੍ਰਾਈਸਾਂ ਵਧੀਆਂ ਹੈਗੀਆਂ, ਕਈ ਏਰੀਏ ਤਾਂ ਹੋਰ ਵੀ ਜ਼ਿਆਦਾ ਵਧੀਆਂ ਹੈਗੀਆਂ, ਜਦ ਕਿ ਜਿਹੜੇ ਲੋਕਾਂ ਦੀਆਂ ਤਨਖਾਹਾਂ ਇੰਨੀਆਂ ਨਹੀਂ ਵਧੀਆਂ ਹੈਗੀਆਂ। ਦੂਸਰੇ ਪਾਸੇ ਜੋ 3-4 ਸਾਲ ਪਹਿਲਾਂ ਇੰਟਰਸਟ ਰੇਟ 2.5% ਤੇ ਸੀ, ਉਹ 7% ਦੇ ਲਾਗੇ ਛਾਗੇ ਪਹੁੰਚਿਆ ਹੋਇਆ ਹੈਗਾ। ਸੋ ਲੋਕਾਂ ਦੀ ਪੇਮੈਂਟ ਜਿਹੜੀ ਆ ਉਹ ਬਹੁਤ ਜ਼ਿਆਦਾ ਬਣਦੀ ਹੈਗੀ ਆ। ਸੋ 15 ਸਾਲਾਂ ਬਾਅਦ ਘਰਾਂ ਦੀ ਸੇਲ ਇੰਨੀ ਸਲੋ ਜਿਹੜੀ ਆ ਇਸ ਟਾਈਮ ਅਮਰੀਕਾ ਦੇ ਵਿੱਚ ਚੱਲ ਰਹੀ ਹੈ।
ਜੀ, ਹੁਣ ਇੱਥੇ ਹੀ ਜਿਹੜਾ ਹਰਜੋਤ ਸਿੰਘ ਜੀ ਪ੍ਰੋਗਰਾਮ ਦੀ ਸਮਾਪਤੀ ਆ। ਮੇਰੇ ਰਾਜਕਰਮੀਤ ਸਿੰਘ ਵੱਲੋਂ
ਤੇ ਹਰਜੋਤ ਸਿੰਘ ਵੱਲੋਂ
ਸਭ ਨੂੰ ਪਿਆਰ ਸਤਿਕਾਰ ਸਹਿਤ ਨਿੱਘੀ ਜਿਹੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੁਣਦੇ ਰਹੋ, ਦੇਖਦੇ ਰਹੋ Punjabi Radio USA।
US.